ਇੱਕ ਵਾਰੀ ਮਾਰ ਦਿਓ ਤਾੜੀਆਂ, ਕਿਉਂਕਿ ਹਾਸਿਆਂ ਦਾ ਬਾਦਸ਼ਾਹ ਭੋਟੂ ਸ਼ਾਹ ਔਰ ਕਾਕੇ ਸ਼ਾਹ ਜੀ ਔਰ ਮੈਡਮ ਕਵਿਤਾ ਭੱਲਾ ਜੀ। ਭੋਟੂ ਸ਼ਾਹ ਜੀ ਨੂੰ ਬੇਨਤੀ ਕਰਾਂ ਕਿ ਆਉਣ, ਅੱਗੇ ਆਉਣ।
ਮੈਂ ਧੰਨਵਾਦੀ ਹਾਂ ਸਰਪੰਚ ਬੀਬੀ ਗੁਰਮੇਲ ਕੌਰ, ਧਰਮ ਪਤਨੀ ਸਰਦਾਰ ਬਹਾਦਰ ਸਿੰਘ ਜੀ ਔਰ ਐਕਸ ਸਰਪੰਚ ਸਾਹਿਬ ਓਮ ਪ੍ਰਕਾਸ਼ ਜੀ ਔਰ ਪ੍ਰਧਾਨ ਜਸਵੀਰ ਸਿੰਘ ਜੀ, ਅ, ਬਲਾਕ ਸਮਿਤੀ ਮੈਂਬਰ ਅਤੇ ਸਮੂਹ ਪੰਚਾਇਤ ਦਾ ਧੰਨਵਾਦੀ ਹਾਂ ਮੈਂ। ਔਰ ਸਾਡੇ ਗੀਤਕਾਰ ਸਰਬਜੀਤ ਵਿਰਦੀ ਅ, ਸਾਹਿਬ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਪੇਸ਼ ਕੀਤਾ। ਹਾਂਜੀ, ਆਓ ਜੀ।
ਹਾਂਜੀ ਭੋਟੂ ਸ਼ਾਹ ਜੀ।
ਹੈਂ?
ਅੱਜ ਦੁਸਹਿਰੇ ਦਾ ਮੇਲਾ ਲੱਗਿਆ।
ਲੱਗਿਆ, ਮੈਂ ਕਿਹੜਾ ਅੰਨਾ, ਮੈਂ ਦੇਖਦਾ।
ਕਿੰਨਾ ਵਧੀਆ ਸਜਿਆ।
ਹਾਂ ਹਾਂ।
ਤੇ ਦੇਖੋ ਤਾਂ ਸਹੀ, ਪੰਡਾਲ ਕਿੱਦਾਂ ਖਚਾ ਖਚ ਭਰਿਆ ਪਿਆ।
ਹਾਏ ਮੈਂ ਸਦਕੇ ਜਾਵਾਂ, ਪੰਡਾਲ ਖਚਾ ਖਚ ਭਰਿਆ ਹੋਇਆ।
ਹਾਂਜੀ।
ਤੇਰੇ ਵੱਲ ਦੇਖ ਕੇ ਖੁਸ਼ ਹੁੰਦੇ, ਮੇਰੇ ਵੱਲ ਦੇਖ ਕੇ ਗੁੱਸਾ ਚੜਿਆ ਹੋਇਆ। ਔਰ ਡੇਲੇ 'ਚ ਕੱਢਦਾ ਮੇਰੇ ਵੱਲ।
ਓਹੋ।
ਹੈਂ?
ਭੋਟੂ ਸ਼ਾਹ ਜੀ, ਸਭ ਨੂੰ ਦੱਸੋ ਕਿ ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਆਪਦੇ ਘਰੇ ਰਹਿਣਾ।
ਇਹ ਆਪਦਾ ਘਰ ਕਿੱਥੇ ਆ?
ਜਿੱਥੇ ਮੈਂ ਰਹਿਣਾ।
ਮੇਰਾ ਮਤਲਬ ਰਹਿੰਦੇ ਕਿੱਥੇ ਹੋ?
ਜਿੱਥੇ ਮੇਰਾ ਬਾਪੂ ਰਹਿੰਦਾ।
ਤੇ ਤੁਹਾਡਾ ਬਾਪੂ ਕਿੱਥੇ ਰਹਿੰਦਾ?
ਉਹ ਤੁਹਾਡੀ ਬੇਬੇ ਕੋ ਰਹਿੰਦਾ। ਤੁਹਾਡੀ ਬੇਬੇ ਕੋ ਰਹਿੰਦਾ ਤੇ ਉਹਨੂੰ ਫੀਲੂ ਫੀਲੂ ਕਹਿੰਦਾ।
ਆ ਈਲੂ ਈਲੂ ਤਾਂ ਸਾਰਿਆਂ ਨੇ ਸੁਣਿਆ ਵੀ ਆ ਫੀਲੂ ਫੀਲੂ ਕਿਹੜੀ ਬਲਾ ਦਾ ਨਾਂ ਏ?
ਨਹੀਂ, ਕਹਿੰਦਾ ਇਲੂ ਇਲੂ, ਪਰ ਮੂੰਹ 'ਚ ਦੰਦ ਹੈ ਨਹੀਂ ਗੇ, ਇਸ ਕਰਕੇ ਫੀਲੂ ਫੀਲੂ ਨਿਕਲਦਾ। ਮੈਨੂੰ ਦੱਸ, ਤੂੰ ਕਿੱਥੇ ਰਹਿਨੀ ਆ?
ਮੈਂ ਮੈਂ ਰਹਿੰਦੀ ਆ ਲੁਧਿਆਣੇ ਦੇ ਟੌਪ ਏਰੀਏ 'ਚ।
ਉੱਥੇ ਕੋਈ ਪੰਜਾਹ ਕੁ ਲੱਖ ਦੀ ਕੋਠੀ ਵਿਕਦੀ ਆ?
ਆਹੋ ਆਹੋ, ਮੇਰੇ ਨਾਲ ਵਾਲੀ ਵਿਕਦੀ ਆ।
ਐਂ ਕਰੋ ਫੇ ਆਪੇ ਲੈ ਲਿਓ, ਮੇਰੇ ਕੋਲੇ ਤਾਂ ਪੈਸੇ ਹੈ ਨਹੀਂ।
ਭੋਟੂ ਸ਼ਾਹ ਜੀ, ਫਿਊਲ ਦੀਆਂ ਗੱਲਾਂ ਛੱਡੋ।
ਹੈਂ? ਆਲੋ ਛੱਡਤੀਆਂ।
ਤੁਹਾਨੂੰ ਪਤਾ ਸਾਨੂੰ ਅੱਜ ਇੱਥੇ ਫਰਮਾਇਸ਼ਾਂ ਆਈਆਂ ਨੇ।
ਮੈਂ ਕਿਹਾ ਬੀਬਾ ਦੱਸ ਕਿਹੜੀ ਕਿਹੜੀ ਫਰਮਾਇਸ਼ ਆਈ, ਮੈਂ ਪੂਰੀਆਂ ਕਰੂੰ।
ਇੱਕ ਫਰਮਾਇਸ਼ ਆਈ ਆ।
ਹੈਂ?
ਜਦੋਂ ਤੁਰਦੀ ਮੜਕ ਦੇ ਨਾਲ,
ਹਾਏ ਮੈਂ ਮਰ ਜਾਵਾਂ, ਜਦੋਂ ਤੁਰਦੀ ਮੜਕ ਦੇ ਨਾਲ।
ਜਦੋਂ ਤੁਰਦੀ ਮੜਕ ਦੇ ਨਾਲ ਤੇ ਜੁੱਤੀ ਚੂੰ ਚੂੰ ਕਰਦੀ ਆ।
ਤੇ ਫਿੱਟੇ ਮੂੰਹ, ਜੁੱਤੀ ਆ ਕਿ ਕੁੱਤੀ ਆ ਜਿਹੜੀ ਚੂੰ ਚੂੰ ਕਰਦੀ ਆ?
ਇੱਕ ਹੋਰ ਫਰਮਾਇਸ਼ ਆਈ ਆ।
ਮੈਂ ਕਿਹਾ ਦੱਸੋ ਕਿਹੜੀ?
ਇੱਕ ਵੀਰ ਕਹਿੰਦਾ ਹੈ ਕਿ ਸੁਣਨਾ।
ਕਿਹੜਾ?
ਰਾਤੀ ਟੁੱਟ ਗਈ ਨੀਂਦ ਨਾ ਆਈ।
ਰਾਤੀ ਟੁੱਟ ਗਈ ਨੀਂਦ ਨਾ ਆਈ।
ਰਾਤੀ ਟੁੱਟ ਗਈ ਨੀਂਦ ਨਾ ਆਈ, ਕਾਲੀ ਗਾਨੀ ਮਿੱਤਰਾਂ ਦੀ।
ਨਹੀਂ ਭਲਾ ਗਾਨੀ ਟੁੱਟੀ ਕਿ ਮੰਜੇ ਦੀ ਬਾਈ ਟੁੱਟ ਗਈ ਆ? ਮੈਂ ਕਹਿੰਦਾ ਗੀਤ ਕਿੱਦਾਂ ਦੇ ਆਉਂਦੇ ਪਏ ਆ?
ਕਿੱਦਾਂ ਦੇ?
ਫੱਤੋ ਦੇ ਯਾਰ ਬੜੇ ਨੇ, ਕਿਵੇਂ ਪ੍ਰਪੋਜ਼ ਕਰਾਂ। ਮੈਂ ਕਿਹਾ ਜੇ ਫੱਤੋ ਦੇ ਪਹਿਲਾਂ ਯਾਰ ਬੜੇ, ਤੂੰ ਪਿੱਛੇ ਅੰਬ ਲੈਣ ਜਾਣਾ। ਇੱਕ ਹੋਰ ਗੀਤ ਆਇਆ, ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ। ਤਾਂ ਮੈਂ ਕਿਹਾ ਸਿਵਿਆਂ ਚੋਂ ਚੜੇਲ ਹੀ ਟੱਕਰਨੀ, ਹੋਰ ਉੱਥੇ ਮਿਸ ਪੂਜਾ ਬੈਠੀ ਹੋਈ ਹੈ।
ਵੈਸੇ ਭੋਟੂ ਸ਼ਾਹ, ਆ ਤੇਰੀ ਮਿਸ ਪੂਜਾ ਦਾ ਕੀ ਹਾਲ ਆ?
ਹੈਂ? ਲੈ ਹਾਲ ਦਾ ਸੁਣ ਲਾ, ਮੈਂ ਪਰਸੋਂ ਪ੍ਰੋਗਰਾਮ ਤੋਂ ਆਉਣਾ ਪਿਆ।
ਅੱਛਾ।
ਮੇਰੇ ਤੋਂ ਮੂਹਰੇ ਮੂਹਰੇ ਇੱਕ ਭਈਆ ਟਰਾਲੀ ਲੈ ਕੇ ਜਾਵੇ, ਪਿੱਛੇ ਲਿਖਿਆ ਮਿਸ ਪੂਜਾ।
ਮਿਸ ਪੂਜਾ।
ਮੈਂ ਕਿਹਾ ਭਈਆ ਜੀ, ਮਿਸ ਪੂਜਾ ਕੋ ਜਾਣਤੇ ਹੋ?
ਨਾ ਕੀ ਕਹਿੰਦੀ ਪਈ ਆ?
ਕਹਿੰਦਾ ਮੈਂ ਨਹੀਂ ਜਾਣਦਾ ਕੌਣ ਹੈਗੀ ਮਿਸ ਪੂਜਾ। ਤੇ ਮੈਂ ਕਿਹਾ ਫਿਰ ਟਰਾਲੀ ਪਿੱਛੇ ਕਿਉਂ ਲਿਖਾਇਆ?
ਟਰਾਲੀ ਪਿੱਛੇ ਕਿਉਂ ਲਿਖਾਇਆ?
ਕਹਿੰਦਾ ਗੱਲ ਇਦਾਂ, ਸਾਡੇ ਸਰਦਾਰ ਕੋਲ ਟਰੈਕਟਰ ਬਹੁਤ ਹੈਗੇ ਤਾਂ ਟਰਾਲੀ ਇੱਕੋ ਹੀ ਹੈਗੀ। ਮੈਂ ਕਿਹਾ ਇਹਦਾ ਮਤਲਬ ਕੀ ਆ?
ਇਹਦਾ ਕੀ ਮਤਲਬ ਹੋਇਆ?
ਕਹਿੰਦਾ ਜਿੱਦਾਂ ਮਿਸ ਪੂਜਾ ਨਾਲ ਜਿਹੜਾ ਮਰਜ਼ੀ ਉੱਠ ਕੇ ਗਾ ਲੈਂਦਾ, ਏਦਾਂ ਜਿਹੜੇ ਟਰੈਕਟਰ ਦਾ ਦਿਲ ਕਰਦਾ ਟਰਾਲੀ ਨੂੰ ਪਿੱਛੇ ਪਾ ਲੈਂਦਾ। ਤਾਲੀਆਂ ਖੁੱਲ ਕੇ ਵਜਾਇਆ ਕਰੋ ਯਾਰ, ਮਾਹੌਲ ਸਾਡੇ ਬਿਰਦੀ ਸਾਹਿਬ ਬਹੁਤ ਜ਼ਿਆਦਾ ਮਾਣ ਕਰ ਗਏ ਆ। Thank you. ਆਓ।
ਵੈਸੇ ਭੋਟੂ ਸ਼ਾਹ, ਤੇਰਾ ਵਿਆਹ ਹੋ ਗਿਆ?
ਹੂੰ ਵਿਆਹ ਹੋ ਗਿਆ, ਹੁਣ ਤੂੰ ਤਲਾਕ ਕਰਾਉਣਾ ਆਪਦਾ ਤੇ ਕਰਾਈ ਵਿਆਹ।
ਉਹ ਨਹੀਂ, ਮੇਰੇ ਕਹਿਣ ਦਾ ਮਤਲਬ ਆ ਤੇਰੀ ਘਰ ਵਾਲੀ, ਤੇਰੀ ਜਾਨੂ ਤੈਨੂੰ ਕਿੰਨਾ ਕੁ ਪਿਆਰ ਕਰਦੀ ਆ?
ਹੂੰ ਹੂੰ ਅਸੀਂ ਪਿੰਡਾਂ ਵਾਲੇ ਜਾਨੂ ਜੁਨੂ ਘੱਟੇ ਕਹਿੰਦੇ, ਬਹੁਤ ਪਿਆਰ ਕਰਦੀ ਆ।
ਅੱਛਾ,
ਮੈਂ ਜਦੋਂ ਰਾਤ ਨੂੰ ਸੌਣਾ, ਸਵੇਰੇ ਪਤਾ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
ਭਾਜੀ ਭਾਜੀ ਉੱਠੋ, ਸਵੇਰਾ ਹੋ ਗਿਆ। ਤੇ ਮੈਂ ਕਹਿੰਦਾ ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ ਐ, ਐਡਾ ਬੜਾ ਜੂੜਾ ਕਰਦੀ ਐ, ਐਡਾ ਬੜਾ।
ਐਡਾ ਵੱਡਾ ਜੂੜਾ?
ਥੋੜੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ, ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ ਗਿਆ, ਵਿੱਚੋਂ ਗੜਬੀ ਨਿਕਲੀ।
ਅੱਛਾ, ਫੇਰ
ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਹਾਏ ਹਾਏ ਪੁੱਤ, ਇੱਕ ਚਪੇੜ ਹੋਰ ਮਾਰ। ਮੈਂ ਮੈਂ ਕਿਹਾ ਬੇਬੇ ਉਹ ਕਿਉਂ?
ਉਹ ਕਿਉਂ?
ਪੁੱਤ ਤਿੰਨ ਦਿਨ ਹੋ ਗਏ ਪਤੀਲੀ ਵੀ ਨਹੀਂ ਲੱਭਦੀ ਪਈ। ਇਹ ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ, ਫੇਰ ਸਟੇਜਾਂ ਤੇ ਕਰੀਦਾ।
ਅੱਛਾ, ਮਤਲਬ ਇਹ ਸਾਰਾ ਤੇਰਾ ਜਿਹੜਾ ਖਾਨਦਾਨ ਕਮੇਡੀਅਨ ਆ?
ਹਾਂ ਹਾਂ,
ਤੂੰ ਹੈ ਕਿਹੜੇ ਖਾਨਦਾਨ ਦਾ?
ਮੈਂ ਬਹੁਤ ਬੜੇ ਖਾਨਦਾਨ ਦਾ, ਮੇਰੇ ਤੇ ਖਾਨਦਾਨ ਦਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ।
ਨਾ ਕੋਈ ਬਾਲ ਕਿਉਂ ਨਹੀਂ ਵਿੰਗਾ ਕਰ ਸਕਦਾ?
ਸਾਰਾ ਖਾਨਦਾਨ ਹੀ ਗੰਜਾ ਹੈ। ਅਸੀਂ ਤੇ ਆਪਣੀ ਭੈਣ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦੇ।
ਨਾ ਭੈਣ ਦੇ ਘਰ ਦਾ ਪਾਣੀ ਕਿਉਂ ਨਹੀਂ ਪੀਂਦੇ?
ਭੈਣ ਨੂੰ ਕਹੀਦਾ ਗਰਮੀ ਬੜੀ, ਕੋਲਡ ਡਰਿੰਕ ਹੀ ਮੰਗਾ ਲਓ। ਮੈਂ ਖਾਨਦਾਨ ਦੇ ਨਾਲ ਨਾਲ ਸਾਇੰਸਦਾਨ ਵੀ ਬਹੁਤ ਬੜਾ।
ਅੱਛਾ,
ਮੈਂ ਆਪਣੀ ਅਕਲ ਦੇ ਨਾਲ ਇੱਕ ਛੋਟੀ ਜਿਹੀ ਕੌਲੀ ਤਿਆਰ ਕੀਤੀ ਆ, ਜਿੰਨਾ ਮਰਜ਼ੀ ਪਾਣੀ ਪਾ ਦੋ ਭਰਦੀ ਨਹੀਂ, ਥੱਲੇ ਮੋਰੀ ਕੀਤੀ ਹੋਈ ਆ।
ਛੋਟੀ ਜੀ ਕੋਲੀ। ਨਾ ਭਰਦੀ ਕਿਉਂ ਨਹੀਂ?
ਮੈਂ ਇੱਕ ਨਲਕਾ ਬਣਾਇਆ, ਗੇੜੋ ਤਾਂ ਪਾਣੀ ਨਹੀਂ ਕੱਢਦਾ, ਜਿਹੜਾ ਗੇੜਦਾ ਉਹਨੂੰ ਦੰਦੀਆਂ ਕੱਢਦਾ ਈ।
ਫੇਰ ਕੀ ਕੱਢਦਾ?
ਤਾਲੀਆਂ ਭੂਆ ਨੇ ਵਜਾਉਣੀਆਂ, ਮੇਰੀ ਨੇ ਵਜਾਇਆ ਕਰੋ। ਆਓ।
ਭੋਟੂ ਸ਼ਾਹ, ਤੈਨੂੰ ਤਾਂ ਬਹੁਤ ਤੇਰਾ ਦਿਮਾਗ ਜਿਹੜਾ ਬਹੁਤ ਚੱਲਦਾ।
ਹੂੰ ਹੂੰ
ਤੂੰ ਮੈਨੂੰ ਐ ਦੱਸ, ਜੇ ਕਿਤੇ ਦਿਲ ਦਾ ਨਾਂ ਆਂਡਾ ਹੁੰਦਾ
ਲਾਈ ਬੀਬੀ ਨੇ ਪੰਗਾ ਪਾਉਣਾ ਮੇਲੇ 'ਚ। ਜੇ ਦਿਲ ਦਾ ਨਾਂ ਆਂਡਾ ਹੁੰਦਾ, ਹਾਂ,
ਤਾਂ ਹਿੰਦੀ ਫਿਲਮਾਂ ਦੇ ਨਾਮ ਕਿੱਦਾਂ ਦੇ ਹੋਣੇ ਸੀ?
ਹਿੰਦੀ ਫਿਲਮਾਂ ਦੇ ਨਾਂ ਹੋਣੇ ਸੀ ਹਮ ਆਪਕੇ ਅੰਡੇ ਮੇਂ ਰਹਤੇ ਹੈਂ, ਅੰਡਾ ਹੈ ਕਿ ਮਾਨਤਾ ਨਹੀਂ, ਅੰਡੇ ਮੇਂ ਕੁਛ ਕੁਛ ਹੋਤਾ ਹੈ, ਆਂਡੇ ਵਾਲੇ ਦੁਲਹਨੀਆਂ ਲੈ ਜਾਏਂਗੇ।
ਤੇ ਪੰਜਾਬੀ ਸਿੰਗਰਾਂ ਨੇ ਕਿੱਦਾਂ ਗਾਉਣਾ ਸੀ?
ਜਿੱਦਾਂ ਬੱਬੂ ਮਾਨ ਦਾ ਗਾਣਾ ਤੇਰੇ ਦਿਲ ਵਿੱਚ ਮੇਰਾ ਘਰ ਹੋਵੇ, ਫੇਰ ਪਤਾ ਕਿਵੇਂ ਹੋਣਾ?
ਕਿਵੇਂ ਹੋਣਾ ਸੀ?
ਤੇਰੇ ਆਂਡੇ ਵਿੱਚ ਮੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ। ਨਛੱਤਰ ਗਿੱਲ ਦਾ ਗਾਣਾ ਆਂਡਾ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਆਂਡਾ ਦਿੱਤਾ ਨਹੀਂ ਸੀ।
ਕਿਹੜਾ?
ਨਛੱਤਰ ਗਿੱਲ ਦਾ ਇੱਕ ਹੋਰ ਗਾਣਾ, ਹੱਸਦੀ ਨੇ ਆਂਡਾ ਮੰਗਿਆ ਮੁੰਡਾ ਜਾਨ ਦੇਣ ਤੱਕ ਜਾਵੇ, ਹੱਸਦੀ ਨੇ।
ਕਿਹੜਾ?
ਸਾਡੇ ਹੰਸ ਭਾਈ ਦਾ ਗਾਣਾ ਦਿਲ ਦਿਲ ਚੋਰੀ ਸਾਡਾ ਹੋ ਗਿਆ, ਪਤਾ ਕਿੱਦਾਂ ਹੋਣਾ?
ਕਿਹੜਾ? ਕਿੱਦਾਂ ਹੋਣਾ ਸੀ?
ਆਂਡਾ ਚੋਰੀ ਸਾਡਾ ਹੋ ਗਿਆ, ਕੀ ਕਰੀਏ ਕੀ ਕਰੀਏ, ਆਂਡਾ ਚੋਰੀ ਸਾਡਾ। ਤਾਲੀਆਂ ਵਜਾ ਦਿਆ ਕਰੋ। ਬਾਈ ਸਰਦੂਲ ਸਿਕੰਦਰ ਦਾ ਗਾਣਾ ਦਿਲ ਦੇ ਦੇ ਦਿਲ ਲੈ ਲੈ, ਪਤਾ ਕਿਵੇਂ ਹੋਣਾ ਸੀ?
ਕਿਵੇਂ ਹੋਣਾ ਸੀ?
ਉਹ ਆਂਡਾ ਦੇ ਦੇ, ਉਹ ਆਂਡਾ ਲੈ ਲੈ, ਉਹ ਆਂਡਾ ਦੇ ਦੇ, ਉਹ ਆਂਡਾ ਲੈ ਲੈ, ਸਾਡੇ ਕੋਲੋਂ ਸੋਹਣੀਏ ਨੀ ਸਾਡਾ ਆਂਡਾ ਮੰਗਦੀ ਏ, ਦੇਰ ਕਾਦੀ ਲਾਈਏ ਫੜ ਐ ਲੈ, ਨੀ ਆਂਡਾ ਦੇ ਦੇ ਨੀ ਆਂਡਾ ਲੈ ਲੈ। ਤੁਹਾਡੇ ਖਾਨੇ ਪੈਂਦੀ, ਵਜਾ ਕਰੋ ਤਾਲੀਆਂ।
ਵੈਸੇ ਭੋਟੂ ਸ਼ਾਹ, ਇਹ ਤਾਂ ਹੋ ਗਈ ਆਂਡੇ ਦਿਲ ਦੀ ਗੱਲ।
ਹੂੰ। ਹਾਂ।
ਤੂੰ ਮੈਨੂੰ ਐਂ ਦੱਸ, ਜੇ ਕਿਤੇ ਰੋਟੀ ਦਾ ਨਾ ਥੱਪੜ ਹੁੰਦਾ?
ਥੱਪੜ ਹੁੰਦਾ, ਭੈਣਾਂ ਨੇ ਪਤਾ ਕਿਵੇਂ ਗੱਲਾਂ ਕਰਨੀਆਂ?
ਕਿਵੇਂ ਕਰਨੀਆਂ ਸੀ?
ਭੈਣ ਜੀ, ਮੇਰੇ ਘਰ ਵਾਲਾ ਜਿੰਨੀ ਦੇਰ ਮੇਰੇ ਹੱਥਾਂ ਦੇ ਦੋ ਥੱਪੜ ਨਾ ਖਾਵੇ, ਚੈਨ ਨਾਲ ਸੌਂਦਾ ਹੀ ਨਹੀਂ। ਬਜ਼ੁਰਗਾਂ ਨੇ ਪਤਾ ਕੀ ਕਹਿਣਾ ਸੀ?
ਕੀ ਕਹਿਣਾ ਸੀ?
ਕਾਕਾ, ਬੰਦਾ ਕੰਮ ਕਾਹਦੇ ਲਈ ਕਰਦਾ? ਦੋ ਥੱਪੜਾਂ ਕਰਕੇ ਕਰਦਾ ਨਾ। ਬੰਦੇ ਨੇ ਢਾਬੇ ਤੇ ਜਾ ਕੇ ਆਰਡਰ ਪਤਾ ਕਿਵੇਂ ਕਰਨਾ?
ਕਿਵੇਂ ਕਰਨਾ?
ਹੈਲੋ, ਹਾਂ, ਜਸਵੀਰ ਸਿੰਘ ਪ੍ਰਧਾਨ ਸਾਹਿਬ ਬਹੁਤ ਜ਼ਿਆਦਾ ਮਾਣ ਕਰ ਗਏ ਆ, ਪੈਸੇ ਵੀ ਦੇ ਗਏ ਆ। ਔਰ ਇਸ ਪਿੰਡ ਦੇ ਜਿੰਨੇ ਵੀ ਅ, ਰਹਿਣ ਵਾਲੇ ਨਿਵਾਸੀ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਲਾਕਾਰਾਂ ਦਾ ਬਹੁਤ ਮਾਣ ਕਰਦੇ ਆ, ਦਿਲੋਂ ਵੀ ਤੇ ਜੇਬ ਚੋਂ ਵੀ ਜ਼ੋਰਦਾਰ ਤਾਲੀਆਂ ਵਜਾ ਦਿਓ। ਇਸ ਪਿੰਡ ਦੀ ਸਿਫਤ ਕਲਾਕਾਰ ਬਾਹਰ ਜਾ ਕੇ ਕਰਦੇ ਆ। ਹਾਂ।
ਵੈਸੇ ਢਾਬੇ ਤੇ ਜਾ ਕੇ ਆਰਡਰ ਕਿਵੇਂ ਕਰਨਾ ਸੀ?
ਢਾਬੇ ਤੇ ਜਾ ਕੇ ਆਰਡਰ ਕਰਨਾ, ਹੈਲੋ, ਇੱਕ ਦਾਲ ਮੱਖਣੀ ਤੇ ਇੱਕ ਸ਼ਾਹੀ ਪਨੀਰ ਤੇ ਯਾਰ ਦਸ ਕੁ ਥੱਪੜ ਵੀ ਲਾ ਦੀ, ਖਾਣੇ ਆ।
ਵੈਸੇ ਨਾ ਢਾਬੇ ਤੋਂ ਮੈਨੂੰ ਗੱਲ ਯਾਦ ਆ ਗਈ।
ਪੁੱਛ, ਕਿਹੜੀ ਯਾਦ ਆਈ?
ਜੇ ਕਿਤੇ ਆਪਣੀ ਪੰਜਾਬ ਪੁਲਿਸ ਢਾਬਾ ਖੋਲ ਲਵੇ, ਫਿਰ ਲੋਕਾਂ ਨੂੰ ਰੋਟੀ ਕਿਵੇਂ ਖਵਾਊਗੀ?
ਹੂੰ। ਹੂੰ। ਜਿੱਦਣ ਪੁਲਿਸ ਵਾਲੇ ਨੇ ਢਾਬਾ ਖੋਲ੍ਹਿਆ, ਸਭ ਤੋਂ ਪਹਿਲਾਂ ਉਹਨਾਂ ਨੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਨਾ ਖਾਣ ਨੂੰ ਕੀ ਆ, ਅੱਗੇ ਹੌਲਦਾਰ ਨੇ ਪਤਾ ਕੀ ਕਹਿਣਾ?
ਤਾਂ ਅੱਗੋਂ ਕੀ ਜਵਾਬ ਆਉਣਾ? ਕੀ ਕਹਿਣਾ?
ਇਹ ਖਾਣ ਨੂੰ ਆਪਣੇ ਕੋਲ ਛਿੱਤਰ ਪਰੌਂਠਾ ਆ, ਚੱਪਲ ਕੱਦੂ ਆ, ਚਪੇੜ ਰਾਇਤਾ ਆ, ਮਿੱਸੀ ਜੁੱਤੀ ਆ, ਘਸੁੰਨ ਪਨੀਰ ਆ, ਮਿਕਸ ਪਟਾ ਆ।
ਆ ਮਿਕਸ ਵੈਜ ਤਾਂ ਸੁਣੀ ਆ ਵੇ, ਮਿਕਸ ਪਟਾ ਕਿਹੜੀ ਬਲਾ ਆ?
ਇਹ ਬੰਦਾ ਜਦੋਂ ਖਾਣ ਆਇਆ ਕਰੂਗਾ, ਮੁਲਾਜ਼ਮ ਪੱਟੇ ਮਾਰਿਆ ਕਰਨਗੇ, ਐਸਐਚਓ ਸਾਹਿਬ ਮਿਕਸ ਕਰਿਆ ਕਰਨਗੇ। ਵਜਾ ਦਿਓ ਤਾਲੀਆਂ ਜੇ ਖਾਣੇ ਪੈਂਦੀ ਤਾਂ। ਹਾਂ, ਆਓ।
ਵੈਸੇ ਭੋਟੂ ਸ਼ਾਹ, ਮੈਂ ਸੁਣਿਆ ਤੇਰੀ ਨਵੀਂ ਐਲਬਮ ਆ ਰਹੀ ਆ।
ਹੂੰ। ਕੋਈ ਮੇਰੀ ਐਲਬਮ ਨਹੀਂ ਆ ਰਹੀ। ਮੈਂ ਕਮੇਡੀ ਬਣਨ ਲਈ ਬਹੁਤ ਪੰਗੇ ਕੀਤੇ, ਤੈਨੂੰ ਪਤਾ?
ਕਿੰਨੇ ਪੰਗੇ ਕੀਤੇ, ਦੱਸ ਤਾਂ ਸਹੀ।
ਮੈਂ ਸਭ ਤੋਂ ਪਹਿਲਾਂ ਪਿੰਡ 'ਚ ਕਲੀਨਿਕ ਖੋਲਿਆ।
ਅੱਛਾ।
ਪਿੰਡ 'ਚ ਕਲੀਨਿਕ ਖੋਲਿਆ ਤੇ ਚਾਰ ਮੁੰਡੇ ਮੇਰੇ ਕੋਲੇ ਬੱਕਰੀ ਲੈ ਕੇ ਆ ਗਏ।
ਬੱਕਰੀ ਲੈ ਕੇ ਆ ਗਏ?
ਕਹਿੰਦੇ, ਡਾਕਟਰ ਸਾਹਿਬ, ਸਾਡੀ ਬੱਕਰੀ ਨੂੰ ਠੰਡ ਲੱਗੀ ਆ।
ਫੇਰ?
ਮੈਂ ਬੱਕਰੀ ਦੀ ਠੰਡ ਦੋ ਮਿੰਟਾਂ 'ਚ ਮਿਟਾ ਦਿੱਤੀ।
ਉਹ ਕਿੱਦਾਂ?
ਮੈਂ ਮਿੱਟੀ ਦਾ ਤੇਲ ਪਾ ਕੇ ਬੱਕਰੀ ਨੂੰ ਅੱਗ ਲਾ ਦਿੱਤੀ। ਉਹ ਤੋਂ ਬਾਅਦ ਸਾਡੀ ਗੁਆਂਢਣ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਡਾਕਟਰ ਸਾਹਿਬ, ਸਾਡੀ ਜਿਹੜੀ ਮੱਝ ਆ ਨਾ, ਦੁੱਧ ਨਹੀਂ ਦਿੰਦੀ।
ਤੇ ਫੇਰ?
ਮੈਂ ਇੱਕੋ ਟੀਕਾ ਲਾਇਆ।
ਤੇ ਹੁਣ?
ਹੁਣ ਗੋਹਾ ਵੀ ਨਹੀਂ ਦਿੰਦੀ।
ਅੱਛਾ, ਵੈਸੇ ਭੋਟੂ ਸ਼ਾਹ, ਮੇਰੇ ਵੱਲੋਂ ਤੈਨੂੰ ਢੇਰ ਸਾਰੀਆਂ ਮੁਬਾਰਕਾਂ।
ਹੂੰ। ਕਾਹਦੀਆਂ? ਮੇਰੇ ਮੁੰਡਾ ਜੰਮਿਆ?
ਉਹ ਨਹੀਂ ਨਹੀਂ, ਮੁੰਡਾ ਨਹੀਂ ਜੰਮਿਆ, ਤੇਰੀਆਂ ਫਿਲਮਾਂ ਹੀ ਬਹੁਤ ਆ ਰਹੀਆਂ ਆ।
ਹੈਂ? ਬਾਬੇ ਦੀ ਕਿਰਪਾ ਨਾਲ ਹੁਣ ਫਿਲਮਾਂ ਆ ਰਹੀਆਂ।
ਮੈਂ ਤੇਰੀ ਫਿਲਮ ਵੇਖੀ।
ਕਿਹੜੀ?
ਤੂੰ ਮੇਰਾ ਬਾਈ ਤੇ ਮੈਂ ਤੇਰਾ ਬਾਈ।
ਅੱਛਾ।
ਉਹਦੇ ਵਿੱਚ ਤੂੰ ਟੈਕਸੀ ਡਰਾਈਵਰ ਬਣਿਆ।
ਫਿੱਟੇ ਮੂੰਹ, ਮੇਰੇ ਕੋਲ ਜਦ ਪੈਸੇ ਨਹੀਂ ਹੁੰਦੇ, ਮੈਂ ਤਾਂ ਰਕਸ਼ੇ ਵਾਲਾ ਹੀ ਬਣ ਜਾਂਦਾ।
ਮੈਂ ਤੇਰੀ ਇੱਕ ਹੋਰ ਫਿਲਮ ਵੇਖੀ ਸੀ।
ਕਿਹੜੀ?
ਮੇਲ ਕਰਾ ਦੇ ਰੱਬਾ।
ਇੱਕ ਫਿਲਮ ਮੇਰੀ ਹੋਰ ਆ ਰਹੀ ਹੈ।
ਉਹ ਕਿਹੜੀ?
ਤੇਲ ਪਵਾ ਦੇ ਰੱਬਾ। ਮਹਿੰਗਾ ਇੰਨਾ ਹੋ ਜਾਂਦਾ, ਗਰੀਬ ਬੰਦਾ ਪਵਾ ਨਹੀਂ ਸਕਦਾ।
ਤੂੰ ਆਪਣੀਆਂ ਗੱਲਾਂ ਛੱਡ, ਤੈਨੂੰ ਪਤਾ ਮੇਰੀਆਂ ਵੀ ਫਿਲਮਾਂ ਆ ਰਹੀਆਂ ਨੇ।
ਹੂੰ। ਮੈਂ ਕਿਹਾ ਤੂੰ ਖੁੱਲ ਕੇ ਦੱਸ ਕਿਹੜੀ ਕਿਹੜੀ ਫਿਲਮ ਆ ਰਹੀ ਹੈ।
ਮੇਰੀ ਇੱਕ ਫਿਲਮ ਆ ਰਹੀ ਆ।
ਕਿਹੜੀ?
ਸੋਹਣਾ ਲੱਗੇ ਕੈਨੇਡਾ।
ਭੂਆ ਤੇਰੀ ਚੜੇਲ ਬਣੂਗੀ, ਫੁੱਫੜ ਬਣੂ ਸਲੇਡਾ।
ਕਮਲੀਏ, ਕਿਤੇ ਫਿਲਮਾਂ ਚੱਲਣੀਆਂ, ਲੋਕਾਂ ਦੇ ਜਵਾਕ ਡਰ ਜਾਣੇ ਆ।
ਮੇਰੀ ਇੱਕ ਹੋਰ ਫਿਲਮ ਆ ਰਹੀ ਆ।
ਕਿਹੜੀ?
ਮੇਰੀ ਫਿਲਮ ਆ ਰਹੀ ਆ ਇੱਕ ਕੁੜੀ ਪੰਜਾਬ ਦੀ।
ਤੇ ਫਿੱਟੇ ਮੂੰਹ, ਬਾਕੀ ਚਾਈਨਾ ਦੀਆਂ ਆ। ਇਹ ਕਿਹੜੀਆਂ ਫਿਲਮਾਂ ਬਣਾਉਣ ਲੱਗ ਪਈ ਤੂੰ?
ਚੱਲ ਛੱਡ, ਇੱਕ ਹੋਰ ਫਿਲਮ ਆ ਰਹੀ ਆ ਮੇਰੀ।
ਕਿਹੜੀ?
ਆਪਣੀ ਬੋਲੀ ਆਪਣਾ ਦੇਸ਼।
ਇੱਕ ਫਿਲਮ ਮੇਰੀ ਵੀ ਆ ਰਹੀ ਆ।
ਉਹ ਕਿਹੜੀ?
ਤੁਹਾਡੀ ਰਜਾਈ ਤੇ ਸਾਡਾ ਖੇਸ। ਚੱਲ ਪੈਣੀ, ਮੌਸਮ ਵੀ ਠੀਕ ਆ ਗਿਆ।
ਆ ਫਿਲਮਾਂ 'ਚ ਤਾਂ ਮੈਂ ਆਉਣ ਲੱਗ ਗਈ ਆ ਤੇ ਨਾਲ ਨਾਲ ਮੈਂ ਡਾਇਰੈਕਟਰ ਵੀ ਬਣ ਗਈ ਆ।
ਅੱਛਾ, ਫਿਲਮਾਂ ਬਣਾ ਰਹੀ ਆ?
ਹਾਂ, ਫਿਲਮਾਂ ਬਣਾ ਰਹੀ ਆ।
ਮੈਨੂੰ ਦੱਸ ਕਿਹੜੀ ਫਿਲਮ ਬਣਾ ਰਹੀ ਆ?
ਮੈਂ ਇੱਕ ਫਿਲਮ ਬਣਾ ਰਹੀ ਆ, ਤੂੰ ਪਹਿਲਾਂ ਦੱਸ ਮੇਰੀ ਫਿਲਮ 'ਚ ਕੰਮ ਕਰੂੰਗਾ?
ਮੈਂ ਕਰੂੰਗਾ, ਮੈਨੂੰ ਦੱਸ ਕਰਨਾ ਕੀ ਆ?
ਫਿਲਮ ਦੇ ਵਿੱਚ ਮੈਂ ਆ ਡਾਕਟਰ।
ਅੱਛਾ।
ਤੂੰ ਮੇਰੇ ਕੋਲ ਆ ਕੇ ਕਹਿਣਾ ਹੈ ਕਿ ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ।
ਚਲੋ ਹੁਣੇ ਕਹਿ ਦਿੰਨੇ, ਕਰੋ ਸ਼ੁਰੂ, ਪਰ ਮੈਂ ਮੇਲ ਮਿੱਤਲ ਬਣ ਕੇ ਕਹੂੰਗਾ, ਠੀਕ ਆ? ਮੈਂ ਕਿਹਾ ਵਜਾ ਦਿਓ ਤਾਲੀਆਂ, ਹਾਏ ਕਿ ਨਾ, ਇਹ ਵੀ ਪੰਗਾ ਮਾੜਾ ਜਿਹਾ ਲੈਣਾ ਚਾਹੀਦਾ। ਲੈ ਕਰ ਲੈ ਸ਼ੁਰੂ ਫਿਲਮ ਤੋਂ ਕੁੜੀਏ।
ਕੈਮਰਾ ਰੋਲਿੰਗ ਐਕਸ਼ਨ।
ਹਾਂ। ਹਾਂ। ਡਾਕਟਰ ਸਾਹਿਬ, ਇਹ ਭਲਾ ਮਰਿਆ ਕੌਣ ਹੈ? ਬਹੁਤ ਕਮਾਲ ਦੀ ਗੱਲ ਹੈ, ਤੇਰੀ ਨਹੀਂ ਮਰੀ?
ਤੇਰੀ ਮਾਂ ਮਰੀ ਆ।
ਸਾਲੀ ਫਿਲਮ ਆਪਦੀ ਬਣਾਉਂਦੀ, ਮਾਂ ਮੇਰੀ ਮਰੀ ਜਾਂਦੀ, ਕਮਾਲ ਦੀ ਗੱਲ ਹੈ। ਹਾਂ ਹਾਂ, ਚਲੋ ਹੁਣ ਨਹੀਂ ਮੈਂ ਭੁੱਲਦਾ, ਹੁਣ ਕਹਿ ਦੇਣਾ, ਕਰ ਲੈ ਸ਼ੁਰੂ।
ਓਹੋ, ਫਿਲਮ ਦਾ ਸੀਨ ਆ। Camera rolling action.
Doctor ਸਾਹਿਬ, ਮੇਰੀ ਮਾਂ ਮਰ ਗਈ ਆ।
ਤੇਰੀ ਮਾਂ ਮਰ ਗਈ ਆ ਤਾਂ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ। ਅਰੇ ਮੈਂ ਹੁਣ ਕਿਹੜਾ ਵਿਹਲਾ ਬੈਠਾ।
ਫਿਲਮ ਦਾ ਸੀਨ ਚੇਂਜ
ਕਰ ਲੈ, ਰਿਸ਼ਤੇ ਦੇ ਨਾਂ ਤੇ ਕਮਲੀਏ ਪਿੰਡ ਚੇਂਜ ਹੋ ਜਾਂਦੇ ਆ। ਕਰ ਲੈ, ਕੋਈ ਨਹੀਂ, ਸੀਨ ਚੇਂਜ ਕਰ ਲੈ।
ਆਪਾਂ ਐ ਕਰਦੇ ਆ, ਫਿਲਮ 'ਚ ਤੇਰੇ ਭਰਾ ਨੂੰ ਮਾਰ ਦਿੰਨੇ ਆ।
ਮੇਰਾ ਭਾਈ ਮਰ ਹੀ ਨਹੀਂ ਸਕਦਾ।
ਨਾ ਤੇਰਾ ਭਾਈ ਕਿਉਂ ਨਹੀਂ ਮਰ ਸਕਦਾ?
ਉਹ ਪਹਿਲਾਂ ਕਿਸੇ ਕੁੜੀ ਤੇ ਮਰਿਆ ਹੋਇਆ।
ਫਿਲਮ ਦਾ ਸੀਨ ਫੇਰ ਚੇਂਜ।
ਹਾਂ।
ਆਪਾਂ ਐ ਕਰਦੇ ਆ, ਫਿਲਮ ਦੇ ਵਿੱਚ ਨਾ ਤੇਰੇ ਚਾਚੇ ਨੂੰ ਮਾਰ ਦਿੰਨੇ ਆ।
ਭੈਣ ਮੇਰੀ ਇਹ, ਮੈਂ ਤੇਰੀ ਫਿਲਮ 'ਚ ਕੰਮ ਨਹੀਂ ਕਰਨਾ।
ਨਾ ਤੂੰ ਮੇਰੀ ਫਿਲਮ 'ਚ ਕੰਮ ਕਿਉਂ ਨਹੀਂ ਕਰਨਾ?
ਤੇਰੀ ਫਿਲਮ ਪਤਾ ਨਹੀਂ ਕਦ ਬਣਨੀ, ਮੇਰਾ ਸਾਰਾ ਟੱਬਰ ਸ਼ੂਟਿੰਗ 'ਚ ਮਰ ਜਾਣਾ। ਮੈਂ ਇਕੱਲਾ ਤੁਰਿਆ ਫਿਰੂੰਗਾ ਸਦੈਣ। ਤਾਲੀਆਂ ਵਜਾਇਆ ਕਰੋ ਯਾਰ, ਐਂਗਲ ਬਣਦੀ ਹੈ।
ਮੇਰੇ ਭੋਟੂ ਸ਼ਾਹ, ਮੈਂ ਨਾ ਤੇਰੇ ਨਾਲ ਬਹੁਤ ਨਾਰਾਜ਼ ਆ।
ਹਾਂ। ਲੈ ਕੱਢ, ਨਾਰਾਜ਼ਗੀ ਕਾਹਦੀ ਆ, ਦੱਸ ਕਿਉਂ ਨਾਰਾਜ਼ ਆ?
ਮੇਰਾ ਬਾਪੂ ਮਰ ਗਿਆ, ਤੂੰ ਤਾਂ ਅਫਸੋਸ ਤੇ ਵੀ ਨਹੀਂ ਆਇਆ।
ਰਾਤ ਤੇਰਾ ਬਾਪੂ ਮੇਰੇ ਸੁਪਨੇ 'ਚ ਆਇਆ।
ਰਾਤੀ ਸੁਪਨੇ 'ਚ ਆਇਆ?
ਹੂੰ।
ਕੀ ਕਹਿੰਦਾ? ਮੇਰੇ ਨਾਂ ਦਾ ਸਰਾਧ ਕਰਾ ਦਿਓ?
ਆਏ ਨਹੀਂ ਕਹਿੰਦਾ ਸੀ।
ਫੇਰ ਕੀ ਕਹਿੰਦਾ ਸੀ? ਮੇਰੇ ਨਾਂ ਦੀ ਰੋਟੀ ਖਵਾ ਦਿਓ?
ਆਏ ਵੀ ਨਹੀਂ ਕਹਿੰਦਾ ਸੀ।
ਵੇ ਦੱਸ ਤਾਂ ਸਹੀ, ਫਿਰ ਕਹਿੰਦਾ ਕੀ ਸੀ?
ਕਹਿੰਦਾ ਤੁਹਾਡੀ ਬੁੜੀ ਨਾਲ ਗੱਲ ਕਰਨੀ ਹੁੰਦੀ, ਫੋਨ 'ਚ ਸੌ ਕੁ ਰੁਪਈਆ ਪਵਾ ਦੇ। ਐਦਾਂ ਕਹਿ ਕੇ ਗਿਆ ਕੁਛ ਮੈਨੂੰ।
ਤੈਨੂੰ ਕਿੰਨੀ ਵਾਰੀ ਕਿਹਾ ਕਿ ਬਜ਼ੁਰਗਾਂ ਨੂੰ ਬਖਸ਼ ਦਿਆ ਕਰ।
ਹਾਂ ਹਾਂ
ਜੇ ਕਿਤੇ ਅੱਜ ਮੈਂ ਇੱਥੇ ਜੱਜ ਹੁੰਦੀ ਨਾ, ਤੈਨੂੰ ਫਾਂਸੀ ਦੀ ਸਜ਼ਾ ਦਿੰਦੀ।
ਹਾਂ, ਲੈ ਸੁਣਾ, ਕੋਈ ਨਹੀਂ, ਬਣ ਜਾ ਜੱਜ, ਸੁਣਾ ਫਾਂਸੀ ਦੀ ਸਜ਼ਾ।
Order order order.
ਇਹ ਠੰਡੇ ਦਾ ਆਰਡਰ ਕਰਦੀ ਪਈ ਆ। ਹਾਂ, ਸ਼ਦੈਣ ਹੋਈ।
ਤਮਾਮ ਗਵਾਹਾਂ ਦੇ ਬਿਆਨਾਤ, ਅਦਾਲਤ ਇਸ ਨਤੀਜੇ ਤੇ ਪਹੁੰਚੀ ਹੈ।
ਅੱਛਾ। ਬਰਗਰ ਖਾਣ ਤੋਂ ਬਾਅਦ ਅਦਾਲਤ ਪੀਜੇ ਤੇ ਪਹੁੰਚੀ ਹੈ, ਡਾਂਸ ਕਰਨਾ ਅਦਾਲਤ ਡੀਜੇ ਤੇ ਪਹੁੰਚੀ ਹੈ।
ਭੋਟੂ ਸ਼ਾਹ ਨੂੰ ਸਵੇਰੇ ਸਾਢੇ ਪੰਜ ਵਜੇ ਫਾਂਸੀ ਤੇ ਲਟਕਾਇਆ ਜਾਏਗਾ।
ਅੱਛਾ, ਇਹ ਦੱਸ ਲਾਇਆ ਕਿੰਨੇ ਵਜੇ ਜਾਏਗਾ?
ਕਿਉਂ?
ਮੈਂ ਪ੍ਰੋਗਰਾਮ ਤੇ ਵੀ ਜਾਣਾ, ਫਾਂਸੀ ਤੇ ਥੋੜਾ ਲਟਕੇ ਰਹਿਣਾ, ਸ਼ਦੈਣ ਹੋਈ ਫਿਰਦੀ ਹੈ।
ਮੇਰੇ ਨਾ ਤੂੰ ਗੱਲ ਨੂੰ ਥੱਲੇ ਨਹੀਂ ਡਿੱਗਣ ਦਿੰਦਾ।
ਤਾਲੀਆਂ ਵਜਾ ਦਿਓ ਬਾਜੀ। ਇੱਕ ਛੋਟੀ ਜੀ ਗੱਲ ਦੇ ਨਾਲ ਇਜਾਜ਼ਤ ਚਾਹਾਂਗਾ। ਪਿੱਛੇ ਮੇਰਾ ਵੀਰ ਕਾਕੇ ਸ਼ਾਹ ਜਿੰਨੀ ਦੇਰ ਪ੍ਰੋਗਰਾਮ ਚੱਲੂਗਾ ਬੈਠਾ ਤੁਹਾਡੇ ਕੋਲੇ, ਕਿਉਂਕਿ ਮੇਰਾ ਇੱਕ ਪ੍ਰੋਗਰਾਮ ਉੱਥੇ ਮੈਂ ਪਹੁੰਚਣਾ। ਤੁਸੀਂ ਮੈਨੂੰ ਪਸੰਦ ਕੀਤਾ। ਔਰ ਇੱਕ ਜਿੱਥੋਂ ਮੇਰੀ ਪਹਿਚਾਣ ਬਣੀ ਆ ਭਈਆਂ ਦਾ, ਥੋੜਾ ਜਿਹਾ ਕਿਹੜਾ ਕਿਹੜਾ ਸੁਣਨਾ ਚਾਹੁੰਦਾ ਭਈਆਂ ਦਾ? ਆ ਬੈਠਾ ਜੀ, ਸਦਕੇ ਤੇਰੇ ਮਹਿੰਦਰਾ ਹੈ, ਕਾਇਮ ਆ ਪੂਰਾ। ਲਓ ਮਿੱਤਰੋ, ਇੱਕ ਸ਼ੈਰੀ ਮਾਨ ਦਾ ਗਾਣਾ ਆਇਆ ਸੀ, ਮਿਸ ਕਾਲਾਂ ਨਾ ਮਾਰ। ਇੱਕ ਭਈਆ ਜੱਟ ਕੋਲੇ ਫਸ ਗਿਆ। ਹੁਣ ਜੱਟ ਜਦੋਂ ਕੰਮ ਕਰਾਉਂਦਾ ਤੇ ਭਈਆ ਆਪਦੀ ਘਰ ਵਾਲੀ ਨੂੰ ਫੋਨ ਲਾ ਕੇ ਯੂਪੀ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਹੂੰ ਪਾਠਾ ਵੱਢ ਕੇ ਗੋਹਾ ਚੱਕਨੀ, ਪਾਠਾ ਵੱਢ ਕੇ ਗੋਹਾ ਚੱਕਨੀ, ਕਹਿੰਦੀ ਏ ਸ਼ਿਰਦਾਰ ਨੀ ਸੁਣ ਯੂਪੀ ਵਾਲੀਏ, ਫਸ ਗਿਆ ਰਾਮੂ ਯਾਰ ਨੀ ਸੁਣ ਯੂਪੀ ਵਾਲੀਏ। पोटू सा के खोखे से मैं बीड़ी लेके पीता हूँ, फोटो तेरी बटुए में से देख देख कर जीता हूँ, चौल पीच का पानी पी के लेता हूँ डकार नी ਸੁਣ ਯੂਪੀ ਵਾਲੀਏ, ਤਾਲੀਆਂ ਤੋਂ ਤੁਸੀਂ ਮਾਰ। Thank you ਜੀ, ਇੰਨੀ ਹਾਜ਼ਰੀ ਮੇਰੀ ਪ੍ਰਵਾਨ ਕਰਿਓ।
Thank you.